ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਧਨ ਵਾਲੀ ਥਾਂ ਤੇ ਆ ਇੱਕ ਚੀਜ਼ ਰੱਖ ਦਿਵੋ, ਤੁਸੀਂ ਹੈਰਾਨ ਹੋ ਜਾਵੋਗੇ, ਘਰ ਦੇ ਵਿੱਚ ਧਨ ਹੀ ਧਨ ਆਉਣਾ ਸ਼ੁਰੂ ਹੋ ਜਾਵੇਗਾ। ਇੰਨੀ ਬਰਕਤ ਪਵੇਗੀ ਕਿ ਤੁਸੀਂ ਗਿਣਦੇ ਗਿਣਦੇ ਥੱਕ ਜਾਵੋਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਆਪਾਂ ਸਾਰੇ ਚਾਹੁੰਦੇ ਹਾਂ ਵੀ ਅਸੀਂ ਵਧੀਆ ਧਨ ਕਮਾਈਏ, ਸਾਡੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਨੂੰ ਅਸੀਂ ਵਧੀਆ ਬਣਾ ਸਕੀਏ ਤੇ ਉਹਦੇ ਲਈ ਆਪਾਂ ਸਾਰੇ ਮਿਹਨਤ ਵੀ ਬਹੁਤ ਕਰਦੇ ਹਾਂ। ਹਰ ਮਾਂ-ਬਾਪ ਆਪਣੇ ਬੱਚੇ ਲਈ ਮਿਹਨਤ ਕਰਦਾ, ਪਰ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਹੈ ਕਿ ਅਸੀਂ ਪੈਸਾ ਕਮਾਉਂਦੇ ਤਾਂ ਹਾਂ, ਪਰ ਨਾ ਤਾਂ ਉਹ ਜੁੜਦਾ, ਨਾ ਘਰ ਵਿੱਚ ਬਰਕਤ ਪੈਂਦੀ ਹੈ। ਪੈਸਾ ਆਉਂਦਾ, ਆਉਣ ਸਾਰ ਉਹ ਖਰਚ ਹੋ ਜਾਂਦਾ ਹੈ। ਇੱਥੋਂ ਤੱਕ ਕਿ ਅਸੀਂ ਉਹਦੇ ਵਿੱਚੋਂ 1000 2000 ਵੀ ਨਹੀਂ ਬਚਾ ਸਕਦੇ। ਹੁੰਦਾ ਨਾ ਤੁਹਾਡੇ ਨਾਲ ਵੀ ਇੱਦਾਂ? ਇਹਦੇ ਪਿੱਛੇ ਦੋ ਕਾਰਨ ਨੇ। ਉਹ ਦੋਨੋਂ ਕਾਰਨ ਅਗਰ ਤੁਸੀਂ ਸਮਝ ਲਏ ਤੇ ਉਹ ਦੋਨਾਂ ਕਾਰਨਾਂ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਤੁਸੀਂ ਅਮਲ ਵਿੱਚ ਲੈ ਆਂਦਾ ਨਾ, ਤਾਂ ਤੁਹਾਡੇ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਉਹ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਰਨੀਆਂ ਸ਼ੁਰੂ ਕੀਤੀਆਂ ਨੇ ਤੇ ਉਸ ਦਿਨ ਤੋਂ ਪਰਮਾਤਮਾ ਨੇ ਮਿਹਰ ਜ਼ਰੂਰ ਕੀਤੀ ਹੈ। ਤੇ ਇੱਕ ਚੀਜ਼ ਮੈਂ ਹੋਰ ਜ਼ਰੂਰ ਤੁਹਾਨੂੰ ਦੱਸੂੰਗੀ ਵੀ ਜਦੋਂ ਇਹ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੁਸੀਂ ਆਪਦੀ ਜ਼ਿੰਦਗੀ 'ਚ ਅਪਣਾਓਗੇ ਨਾ, ਤਾਂ ਇਹ ਨਾ ਹੋਵੇ ਤੁਸੀਂ ਸੋਚੋ ਵੀ ਇੱਕਦਮ ਹੀ ਜਿਹੜਾ ਹੈਗਾ ਤੁਹਾਡੇ ਕੋਲ ਪੈਸਾ ਹੀ ਪੈਸਾ ਆ ਜਾਊਗਾ। ਨਹੀਂ, ਪਰਮਾਤਮਾ ਬਰਕਤ ਹੌਲੀ-ਹੌਲੀ ਪਾਵੇਗਾ, ਹੌਲੀ-ਹੌਲੀ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੋਵੇਗਾ, ਟਾਈਮ ਲੱਗਦਾ। ਇਹ ਕੋਈ ਜਾਦੂ ਟੋਣਾ ਨਹੀਂ ਹੁੰਦਾ ਕਿ ਇੱਕਦਮ ਆਪਾਂ ਇਹ ਚੀਜ਼ ਕੀਤੀ ਤੇ ਇੱਕਦਮ ਸਾਡੀ ਝੋਲੀ ਦੇ ਵਿੱਚ ਉਹ ਚੀਜ਼ ਆ ਕੇ ਡਿੱਗ ਪਈ। ਪਰ ਇਹਨੂੰ ਤੁਸੀਂ ਜੇ ਅਪਣਾ ਲਿਆ ਤਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਇੰਨੀ ਸੋਹਣੀ ਹੋ ਜੂ, ਤੁਹਾਡੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਇਹ ਚੀਜ਼ ਦੀ ਗਰੰਟੀ ਮੈਂ ਤੁਹਾਨੂੰ ਦੇ ਸਕਦੀ ਹਾਂ। ਤੇ ਇਹਦੇ ਲਈ ਕਰਨਾ ਕੀ ਹੈ? ਇੱਕ ਤਾਂ ਦੇਖੋ, ਪੈਸਾ ਨਾ ਟਿਕਣ ਦਾ ਕਾਰਨ ਮਹਿੰਗਾਈ ਅੱਜ ਦੇ ਟਾਈਮ ਦੇ ਵਿੱਚ ਵੀ ਮਹਿੰਗਾਈ ਇੰਨੀ ਜ਼ਿਆਦਾ ਹੋ ਗਈ ਹੈ, ਹਨਾ, ਜਿਹੜੀ ਸਾਡੀ ਜ਼ਰੂਰਤ ਦੀਆਂ ਚੀਜ਼ਾਂ ਉਹ ਵੀ ਯਾਨੀ ਕਿ ਆਪਾਂ ਤੋਂ ਬੜੀ ਮੁਸ਼ਕਿਲ ਨਾਲ ਪੂਰੀਆਂ ਹੋ ਪਾਉਂਦੀਆਂ ਨੇ।
ਤੇ ਦੂਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਉਸ ਧਨ ਨੂੰ ਕਮਾਉਣ ਵਾਸਤੇ ਚਲਾਕੀ ਵੀ ਕਰਦੇ ਹਾਂ, ਉਸ ਧਨ ਨੂੰ ਕਮਾਉਣ ਵਾਸਤੇ ਝੂਠ ਵੀ ਬੋਲਦੇ ਹਾਂ, ਉਸ ਧਨ ਨੂੰ ਕਮਾਉਣ ਵਾਸਤੇ ਆਪਾਂ ਬੇਈਮਾਨੀ ਵੀ ਕਰਦੇ ਹਾਂ। ਤੇ ਜੇ ਆਪਾਂ ਕਿਸੇ ਨੂੰ ਇਦਾਂ ਕਰਦੇ ਦੇਖਦੇ ਹਾਂ ਨਾ, ਤੇ ਜੇ ਆਪਾਂ ਉਹਨੂੰ ਰੋਕਦੇ ਹਾਂ ਵੀ ਤੂੰ ਇਸ ਤਰੀਕੇ ਨਾਲ ਪੈਸਾ ਨਾ ਕਮਾ, ਇਹ ਤੈਨੂੰ ਅੱਗੇ ਜਾ ਕੇ ਇਹਦਾ ਫਲ ਭੁਗਤਣਾ ਪਵੇਗਾ, ਤਾਂ ਪਤਾ ਹੈ ਆਪਾਂ ਨੂੰ ਅੱਗੋਂ ਕੀ ਜਵਾਬ ਮਿਲਦਾ ਹੈ? ਤਾਂ ਅਗਲਾ ਕਹਿੰਦਾ ਜੀ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਇੰਨੀ ਹੈ, ਜੇ ਅਸੀਂ ਝੂਠ ਨਹੀਂ ਬੋਲਾਂਗੇ ਜਾਂ ਇੰਨੀਆਂ ਕੁ ਚੁਸਤੀਆਂ ਚਲਾਕੀਆਂ ਨਹੀਂ ਕਰਾਂਗੇ ਤਾਂ ਬੱਚਿਆਂ ਵਾਸਤੇ ਧਨ ਨਹੀਂ ਜੁੜ ਪਾਊਗਾ, ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਨੂੰ ਸੋਹਣਾ ਨਹੀਂ ਅਸੀਂ ਬਣਾ ਸਕਦੇ। ਇਹੀ ਜਵਾਬ ਮਿਲਦਾ ਨਾ। ਪਰ ਇਹ ਸਾਡੀ ਸਭ ਤੋਂ ਵੱਡੀ ਗਲਤਫਹਿਮੀ ਹੁੰਦੀ ਆ ਵੀ ਆਪਾਂ ਉਹ ਧਨ ਜੋੜ ਰਹੇ ਹਾਂ। ਉਹ ਤਾਂ ਅਸਲ ਦੇ ਵਿੱਚ ਆਪਾਂ ਆਪਣੇ ਮਾੜੇ ਕਰਮ ਜੋੜ ਰਹੇ ਹਾਂ, ਜਿਨ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਿਸਾਬ ਜ਼ਰੂਰ ਦੇਣਾ। ਤੇ ਠੀਕ ਉਸੇ ਤਰੀਕੇ ਨਾਲ ਜੇ ਆਪਾਂ ਜਿਹੜੀਆਂ ਗੱਲਾਂ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ, ਅਗਰ ਤੁਸੀਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਇੱਕ ਨਾ ਇੱਕ ਦਿਨ ਉਹ ਸਮਾਂ ਜ਼ਰੂਰ ਆਊਗਾ ਜਦੋਂ ਤੁਸੀਂ ਆਪ ਕਹੋਗੇ ਕਿ ਹਾਂ, ਵਾਕਈ ਇਹ ਚੀਜ਼ਾਂ ਅਸਰ ਕਰਦੀਆਂ ਨੇ। ਇੱਕ ਤਾਂ ਜਦੋਂ ਜਿਹੜਾ ਵੀ ਤੁਸੀਂ ਪੈਸਾ ਕਮਾਉਂਦੇ ਹੋ ਨਾ, ਚਾਹੇ ਤੁਸੀਂ 10,000 ਰੁਪਇਆ ਕਮਾਉਂਦੇ ਹੋ, ਚਾਹੇ ਤੁਸੀਂ 7-8,000 ਰੁਪਇਆ ਮਹੀਨੇ ਦਾ ਕਮਾਉਂਦੇ ਹੋ, ਉਹਦੇ ਲਈ ਮਨ ਦੇ ਵਿੱਚ ਸਬਰ, ਸੰਤੋਖ ਤੇ ਸੰਤੁਸ਼ਟੀ ਜ਼ਰੂਰ ਰੱਖਿਆ ਕਰੋ। ਇਹ ਸੋਚਿਆ ਕਰੋ ਵੀ ਜਿੰਨਾ ਤੁਸੀਂ ਅੱਜ ਕਮਾ ਰਹੇ ਹੋ ਨਾ, ਸ਼ਾਇਦ ਇਹਦੇ ਲਈ ਕੋਈ ਹੋਰ ਇੰਨੇ ਨੂੰ ਵੀ ਤਰਸਦਾ ਹੋਵੇਗਾ, ਕਿਸੇ ਕੋਲੇ ਇੰਨਾ ਵੀ ਨਹੀਂ ਹੋਣਾ, ਤੇ ਉਹ ਇੰਨੇ ਵਾਸਤੇ ਵੀ ਅਰਦਾਸਾਂ ਕਰਦਾ ਹੋਵੇਗਾ ਕਿ ਵਾਹਿਗੁਰੂ ਕਿ ਮੈਨੂੰ ਇੰਨੇ ਕੁ ਜੋਗਾ ਕਰ ਦੇ। ਤੇ ਤੁਸੀਂ ਸ਼ੁਕਰ ਕਰਿਆ ਕਰੋ, ਮਨ ਵਿੱਚ ਖੁਸ਼ੀ ਰੱਖਿਆ ਕਰੋ ਕਿ ਤੁਸੀਂ ਅੱਜ ਇੰਨਾ ਤਾਂ ਕਮਾ ਰਹੇ ਹੋ ਨਾ, ਕੋਈ ਗੱਲ ਨਹੀਂ, ਸਬਰ ਰੱਖੋ, ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਵੀ ਕਮਾਓਗੇ, ਬਰਕਤ ਵੀ ਪਊਗੀ। ਓਨੇ ਲਈ ਨਾ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਇਹ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰਾਨਾ ਕਿ ਤੇਰੀ ਮਿਹਰ ਹੋਈ, ਤੇਰੀ ਮਿਹਰ ਸਦਕਾ ਘਰ ਵਿੱਚ ਇੰਨੀ ਕਮਾਈ ਆ ਰਹੀ ਹੈ, ਤੇਰਾ ਦਿੱਤਾ ਖਾਂਦੇ ਆ, ਤੇਰਾ ਦਿੱਤਾ ਪੀਂਦੇ ਆ, ਤੇਰਾ ਦਿੱਤਾ ਖਰਚਦੇ ਆ, ਤੇਰਾ ਦਿੱਤਾ ਹੰਢਾਉਂਦੇ ਆ। ਵਾਹਿਗੁਰੂ ਮਿਹਰ ਕਰੀਂ, ਚਾਹੇ ਥੋੜਾ ਦੇ ਦੀਂ, ਆਪਦੀ ਮਿਹਨਤ ਦਾ ਦੇਈਂ, ਪਰਮਾਤਮਾ ਆਪ ਦਾ ਦੇਈਂ ਜਿਹੜਾ ਦੇ ਕੇ ਨਾ ਖੋਹੇ। ਜੇ ਆਪਾਂ ਕਿਸੇ ਦਾ ਆਪਾਂ ਖੋਹ ਕੇ ਹੱਕ ਮਾਰ ਕੇ ਇਹ ਸੋਚਦੇ ਹਾਂ ਵੀ ਆਪਾਂ ਬਹੁਤ ਧਨ ਕਮਾ ਲਿਆ ਜਾਂ ਆਪਾਂ ਬਹੁਤ ਧਨ ਜੋੜ ਲਾਂਗੇ, ਤੇ ਸਾਡੀ ਗਲਤਫਹਿਮੀ ਹੈ। ਅੱਜ ਦੇ ਟਾਈਮ ਦੇ ਵਿੱਚ ਚਾਹੇ ਕੋਈ ਇਦਾਂ ਦਾ ਕਰਨ ਵਾਲਾ ਬੰਦਾ, ਉਹਦੀ ਬਰਕਤ ਹੋਵੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਉਹਨੂੰ ਆਪਣੇ ਕਰਮਾਂ ਦਾ ਫਲ ਜ਼ਰੂਰ ਭੁਗਤਣਾ ਪੈਂਦਾ। ਤੇ ਜਿਹੜਾ ਦੂਸਰੇ ਨੰਬਰ, ਇੱਕ ਤਾਂ ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਹੈ ਵੀ ਸਬਰ, ਸੰਤੋਖ ਤੇ ਸੰਤੁਸ਼ਟੀ ਜ਼ਰੂਰ ਰੱਖਣੀ ਹੈ ਤੁਸੀਂ ਆਪਦੇ ਮਨ ਵਿੱਚ, ਠੀਕ ਹੈ। ਜਿੱਥੇ ਤੁਸੀਂ ਧਨ ਕਮਾਉਂਦੇ ਹੋ ਨਾ, ਧਨ ਕਮਾਉਣ ਦੀ ਆਪਣੇ ਮਨ ਅੰਦਰ ਚਾਹਨਾ ਹੁੰਦੀ ਹੈ, ਉਸੇ ਥਾਂ ਤੇ ਮਨ ਵਿੱਚ ਇਹ ਵੀ ਰੱਖਿਆ ਕਰੋ ਵੀ ਅਸੀਂ ਸਬਰ ਰੱਖਣਾ, ਜਿੰਨਾ ਵੀ ਪਰਮਾਤਮਾ ਨੇ ਸਾਨੂੰ ਦਿੱਤਾ ਉਹਦੇ ਲਈ ਸ਼ੁਕਰਾਨਾ ਕਰਨਾ ਹੈ।
ਤੇ ਦੂਸਰੀ ਚੀਜ਼ ਜਿਹੜੀ ਤੁਸੀਂ ਕਰਨੀ ਹੈ, ਜਿੰਨਾ ਵੀ ਤੁਸੀਂ ਧਨ ਕਮਾਉਂਦੇ ਹੋ ਨਾ, ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਜੇ ਮੰਨ ਲਓ ਤੁਸੀਂ 10,000 ਰੁਪਇਆ ਕਮਾਉਂਦੇ ਹੋ ਤੇ 10,000 ਦੇ ਵਿੱਚੋਂ 1000 ਰੁਪਇਆ ਦਸਵੰਧ ਬਣਦਾ। ਜੇ ਤੁਸੀਂ 1000 ਰੁਪਇਆ ਨਹੀਂ ਕੱਢ ਸਕਦੇ, ਤੁਸੀਂ 500 ਰੁਪਇਆ ਕੱਢਣਾ ਸ਼ੁਰੂ ਕਰ ਦਿਓ। ਜੇ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ 500 ਨਾਲ, ਠੀਕ ਹੈ, ਨਹੀਂ ਤਾਂ ਉਹ 500 ਰੁਪਇਆ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਦੀ ਗੋਲਕ ਵਿੱਚ ਪਾ ਕੇ ਅਰਦਾਸ ਕਰਿਆ ਕਰੋ ਕਿ ਗੁਰੂ ਮਹਾਰਾਜ ਜੀ, ਜਿੰਨੀ ਸ਼ਰਧਾ ਭਾਵਨਾ ਹੋ ਸਕੀ, ਜਿੰਨਾ ਸਾਥੋਂ ਹੋ ਸਕਿਆ ਅਸੀਂ ਓਨਾ ਦਸਵੰਧ ਕੱਢ ਕੇ ਆਪ ਦੇ ਚਰਨਾਂ ਵਿੱਚ ਭੇਟਾ ਦਿੱਤੀ ਹੈ। ਮਹਾਰਾਜ ਜੀ ਕਿਰਪਾ ਕਰਿਓ, ਬਰਕਤ ਪਾਇਓ, ਕਮਾਈਆਂ ਵਿੱਚ ਵਾਧਾ ਕਰਿਓ, ਤਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋੜਵੰਦਾਂ ਦੀ ਮਦਦ ਵੀ ਕਰ ਸਕੀਏ ਤੇ ਨਾਲ ਹੀ ਜਿਹੜਾ ਹੈ ਵੱਧ ਤੋਂ ਵੱਧ ਦਸਵੰਧ ਕੱਢ ਸਕੀਏ। ਇਹ ਚੀਜ਼ਾਂ ਨੂੰ ਜ਼ਰੂਰ ਮਨ ਵਿੱਚ ਧਿਆਇਆ ਕਰੋ ਤੇ ਜਦੋਂ ਹੌਲੀ ਹੌਲੀ ਦੇਖੋ, ਹੌਲੀ ਹੌਲੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਹੌਲੀ ਹੌਲੀ ਤੁਹਾਡੇ ਕਾਰੋਬਾਰ ਵਿੱਚ, ਕਮਾਈ ਵਿੱਚ ਜਿਹੜਾ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਜੇ ਆਪਾਂ ਕਹੀਏ ਵੀ ਇੱਕਦਮ ਜਿਹੜਾ ਹੈਗਾ ਆਪਣੇ ਖਜ਼ਾਨੇ ਭਰ ਜਾਣਗੇ, ਇੱਕਦਮ ਸਾਡੇ ਲੋਕਰ ਭਰ ਜਾਣਗੇ, ਇੱਕਦਮ ਸਾਡੀਆਂ ਪੇਟੀਆਂ ਭਰ ਜਾਣਗੀਆਂ, ਤਾਂ ਉਹ ਨਹੀਂ ਹੋਏਗਾ। ਬਟ ਹਾਂ, ਹੌਲੀ ਹੌਲੀ ਬਰਕਤ ਜ਼ਰੂਰ ਪੈਣੀ ਸ਼ੁਰੂ ਹੋ ਜਾਵੇਗੀ। ਪਰਮਾਤਮਾ ਸਭ ਨੂੰ ਥੋੜਾ ਥੋੜਾ ਦੇ ਕੇ ਪਰਖਦਾ ਹੈ ਕਿ ਇਹ ਸਬਰ ਰੱਖਦਾ ਹੈ, ਇਹਦੇ ਲਈ ਸ਼ੁਕਰਾਨਾ ਕਰਦਾ ਹੈ, ਇਹਦੇ ਲਈ ਖੁਸ਼ ਹੁੰਦਾ ਹੈ, ਜਾਂ ਜਿਹੜਾ ਹੈਗਾ ਇਹਦੀ ਹੋਰ ਇਹ ਉਲਾਂਭੇ ਦਿੰਦਾ ਹੈ, ਸ਼ਿਕਾਇਤਾਂ ਕਰਦਾ ਹੈ। ਠੀਕ ਹੈ, ਇਹ ਚੀਜ਼ ਜ਼ਰੂਰ ਪਰਮਾਤਮਾ ਪਰਖਦੇ ਨੇ। ਵੈਸੇ ਤਾਂ ਗੁਰੂ ਸਾਹਿਬ ਹਰ ਇਨਸਾਨ ਨੂੰ, ਹਰ ਆਤਮਾ ਨੂੰ ਅੰਦਰ ਤੋਂ ਜਾਣਦੇ ਹੁੰਦੇ ਨੇ, ਪਰ ਫਿਰ ਵੀ ਕਹਿੰਦੇ ਹੁੰਦੇ ਜਿਹੜੇ ਕਰਮ ਕਮਾਉਣ ਦਾ ਪਹਿਲਾ ਕਦਮ ਹੈ ਉਹ ਆਪਾਂ ਆਪ ਚੱਕਦੇ ਹਾਂ, ਤੇ ਆਪਾਂ ਕਿਹੜਾ ਰਸਤਾ ਚੁਣਦੇ ਹਾਂ, ਪਰਮਾਤਮਾ ਉਹ ਚੀਜ਼ ਸਾਨੂੰ ਜ਼ਰੂਰ ਪਰਖ ਕੇ ਦੇਖਦਾ। ਸੋ ਅਗਰ ਤੁਸੀਂ ਵੀ ਧਨ ਕਮਾਉਂਦੇ ਵਕਤ ਜਿਹੜਾ ਹੈਗਾ ਇਹ ਮਨ ਵਿੱਚ ਰੱਖ ਲਿਆ ਨਾ ਵੀ ਅਸੀਂ ਆਪਦੀ ਮਿਹਨਤ ਦਾ ਕਮਾਉਣਾ ਹੈ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਨਾਲ ਠੱਗੀ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਹੱਕ ਨਹੀਂ ਮਾਰਨਾ, ਤਾਂ ਪਰਮਾਤਮਾ ਉਸ ਧਨ ਦੇ ਵਿੱਚ ਬਰਕਤ ਜ਼ਰੂਰ ਪਾਉਂਦਾ ਹੈ ਤੇ ਉਹ ਧਨ ਹਮੇਸ਼ਾ ਚੰਗੇ ਥਾਂ ਤੇ ਲੱਗਦਾ, ਕਦੇ ਵੀ ਉਹ ਮਾੜੇ ਥਾਂ ਤੇ ਧਨ ਨਹੀਂ ਲੱਗਦਾ। ਲੇਕਿਨ ਜੇ ਆਪਾਂ ਕਿਸੇ ਨੂੰ ਦੁਖੀ ਕਰਕੇ, ਦੇਖੋ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਆਪਾਂ ਇਤਿਹਾਸ ਪੜ੍ਹਦੇ ਹਾਂ, ਇੱਕ ਹੱਥ ਦੇ ਵਿੱਚ ਉਹਨਾਂ ਨੇ ਇੱਕ ਅਮੀਰ ਬੰਦੇ ਦੀ ਰੋਟੀ ਨੂੰ ਫੜਿਆ ਸੀ, ਮੈਂ ਮੋਟਾ-ਮੋਟਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਹੱਥ ਵਿੱਚ ਉਹਨਾਂ ਨੇ ਇੱਕ ਗਰੀਬ ਘਰ ਜਿਹੜਾ ਬਹੁਤ ਆਪਦੀ ਮਿਹਨਤ ਦੀ ਕਮਾਈ ਨਾਲ ਰੋਟੀ ਪਾਣੀ ਪ੍ਰਸ਼ਾਦਾ ਕਮਾਉਂਦਾ ਸੀ, ਉਹਨਾਂ ਦਾ ਪ੍ਰਸ਼ਾਦਾ ਫੜਿਆ ਸੀ। ਤੇ ਜਦੋਂ ਮਹਾਰਾਜ ਜੀ ਨੇ ਉਹਨਾਂ ਦੋਨਾਂ ਨੂੰ ਨਿਚੋੜਿਆ ਸੀ ਨਾ, ਜਿਹੜਾ ਅਮੀਰ ਘਰ ਵਾਲਾ ਸੀ ਉਹਦੀ ਰੋਟੀ ਵਿੱਚੋਂ ਖੂਨ ਤੇ ਜਿਹੜਾ ਮਿਹਨਤ ਦੀ ਕਰਦਾ ਸੀ ਉਹਦੀ ਰੋਟੀ ਵਿੱਚੋਂ ਦੁੱਧ ਨਿਕਲਿਆ ਸੀ। ਇਹ ਤੋਂ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇਹ ਸਮਝਾਇਆ, ਇਹ ਹੁਕਮ ਦਿੱਤਾ ਵੀ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਹੈ ਉਹਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ, ਉਹਦੇ ਵਿੱਚ ਸ਼ਾਂਤੀ ਹੁੰਦੀ ਹੈ, ਉਹਦੇ ਵਿੱਚ ਸਕੂਨ ਹੁੰਦਾ ਹੈ, ਸਾਨੂੰ ਚੈਨ ਦੀ ਨੀਂਦ ਆਉਂਦੀ ਹੈ ਰਾਤ ਨੂੰ। ਤੇ ਜੇ ਆਪਾਂ ਇਹ ਚੀਜ਼ਾਂ ਠੱਗੀਆਂ ਚੋਰੀਆਂ ਕਰਕੇ ਧਨ ਜੋੜ ਤਾਂ ਬੇਸ਼ੱਕ ਆਪਾਂ ਲਵਾਂਗੇ, ਉਹ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਇਹ ਵੀ ਲੱਗੇਗਾ ਕਿ ਬਹੁਤ ਆਪਾਂ ਪੈਸਾ ਕਮਾ ਲਿਆ, ਅਸੀਂ ਤਾਂ ਬਹੁਤ ਸੁਖੀ ਹਾਂ। ਜਾਂ ਕਈ ਵਾਰੀ ਆਪਾਂ ਇਹ ਵੀ ਦੇਖਦੇ ਹੋਵਾਂਗੇ ਕਿ ਕੋਈ ਇੱਦਾਂ ਦਾ ਬੰਦਾ ਜਿਹਨੂੰ ਆਪਾਂ ਜਾਣਦੇ ਹੋਵਾਂਗੇ, ਜੋ ਇਹੋ ਜਿਹੇ ਕੰਮ ਕਰਦਾ ਹੋਊ, ਪਰ ਅੱਜ ਉਹਦੇ ਕੋਲ ਬਹੁਤ ਧਨ ਹੋਊ। ਤੇ ਅਕਸਰ ਆਪਾਂ ਇਹੀ ਗਲਤੀ ਕਰਦੇ ਹਾਂ, ਆਪਾਂ ਸੋਚਦੇ ਹਾਂ ਵੀ ਉਹਦੇ ਕੋਲੇ ਬਹੁਤ ਪੈਸਾ ਹੈ, ਉਹਦੇ ਕੋਲੇ ਗੱਡੀ ਹੈ, ਉਹਦਾ ਘਰ ਬਹੁਤ ਸੋਹਣਾ, ਉਹ ਤਾਂ ਬਹੁਤ ਸੁਖੀ ਹੈ। ਨਹੀਂ, ਸੁਖੀ ਉਹ ਨਹੀਂ ਹੁੰਦਾ ਜਿਹਦੇ ਕੋਲੇ ਜ਼ਿਆਦਾ ਪੈਸਾ ਹੁੰਦਾ ਜਾਂ ਮਹਿੰਗਾ ਘਰ ਹੁੰਦਾ ਜਾਂ ਮਹਿੰਗੀ ਗੱਡੀ ਹੁੰਦੀ ਹੈ। ਸੁਖੀ ਉਹ ਹੁੰਦਾ ਹੈ ਜਿਹਦੇ ਅੰਦਰ ਸ਼ਾਂਤੀ ਹੁੰਦੀ ਹੈ, ਜਿਹਦੇ ਅੰਦਰ ਸਬਰ ਹੁੰਦਾ, ਜਿਹਦੇ ਅੰਦਰ ਸੰਤੁਸ਼ਟੀ ਹੁੰਦੀ ਹੈ ਵੀ ਪਰਮਾਤਮਾ ਨੇ ਮੈਨੂੰ ਜਿੰਨਾ ਵੀ ਦਿੱਤਾ ਮੈਂ ਉਹਦੇ ਵਿੱਚ ਖੁਸ਼ ਹਾਂ। ਉਹ ਹੁੰਦਾ ਅਸਲ ਸੁਖੀ। ਤੇ ਜੇ ਤੁਸੀਂ ਵੀ ਆਪਦੀਆਂ ਜਿਹੜਾ ਧਨ ਆ ਉਹਨੂੰ ਕਮਾਉਂਦੇ ਵਕਤ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦਾ। ਪਹਿਲਾਂ ਹੁਣ ਵੀ ਮੈਂ ਕਹੂੰਗੀ ਵੀ ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਹੈਗੀਆਂ, ਕਿਉਂਕਿ ਆਪਾਂ ਨੂੰ ਆਪਣੀਆਂ ਕਮੀਆਂ ਪਛਾਣ ਕੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹਰ ਇਨਸਾਨ ਵਿੱਚ ਕੁਛ ਨਾ ਕੁਛ ਕਮੀਆਂ ਹੁੰਦੀਆਂ, ਇਨਸਾਨਾਂ ਵਿੱਚ ਹੀ ਕਮੀਆਂ ਹੁੰਦੀਆਂ, ਠੀਕ ਹੈ। ਜਿਹਦੇ ਵਿੱਚ ਕਮੀ ਨਹੀਂ ਉਹ ਫਿਰ ਇਨਸਾਨ ਨਹੀਂ, ਉਹ ਤਾਂ ਪਰਮਾਤਮਾ ਹੈ, ਉਹ ਤਾਂ ਰੱਬੀ ਰੂਹ ਹੈ। ਸੋ ਕਮੀਆਂ ਇਨਸਾਨਾਂ 'ਚ ਹੀ ਹੁੰਦੀਆਂ, ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ, ਪਰ ਜੇ ਆਪਾਂ ਉਹਨਾਂ ਕਮੀਆਂ ਨੂੰ ਪਛਾਣ ਕੇ ਉਹਨਾਂ ਗਲਤੀਆਂ ਨੂੰ ਸਮਝ ਕੇ ਸੁਧਾਰਨਾ ਸ਼ੁਰੂ ਕਰ ਦਈਏ ਤਾਂ ਫਿਰ ਆਉਣ ਵਾਲੀ ਸਾਡੀ ਜਿਹੜੀ ਜ਼ਿੰਦਗੀ ਆ ਬਹੁਤ ਸੋਹਣੀ ਬਣ ਜਾਵੇਗੀ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।